ਸ਼ੰਭੂ ਦੇ ਉੱਤੇ ਗੱਜਦੇ ਕਿਸਾਨ। ਇਹ ਕਿਸਾਨ ਪੂਰੇ ਭਾਰਤ ਤੋਂ ਆਏ ਆ। ਆ ਟਰੈਕਟਰ ਜਿਹੜੇ ਤੇ ਮੈਂ ਖੜਾ ਆ, ਇਹ ਟਰੈਕਟਰ ਗੰਗਾ ਨਗਰ ਵਾਲਿਆ, ਯਾਨੀ ਕਿ ਰਾਜਸਥਾਨ ਵਾਲਿਆਂ ਦਾ ਟਰੈਕਟਰ ਆ। ਤੇ ਸਾਰਾ ਲਾਣਾ ਜਿਹੜਾ ਆ, ਇਹ ਪੰਜ ਤੋਂ ਛੇ ਟਰੈਕਟਰ ਲੈ ਕੇ ਆਇਆ ਹੋਇਆ।
ਰਿਸ਼ਤੇਦਾਰੀ ਜਿਵੇਂ ਹੁੰਦੀ ਆ, ਇਹ ਆਪਣੇ ਰਿਸ਼ਤੇਦਾਰ ਦਾ ਮੁੰਡਾ ਹੋ ਗਿਆ, ਜਿਹਨੂੰ ਅਸੀਂ ਆਪਾਂ ਰਿਸ਼ਤੇਦਾਰ ਸਾਲੇ ਦਾ ਮੁੰਡਾ ਕਹਿ ਦਿੰਦੇ ਆ।
ਅੱਛਾ।
ਇਹਦੇ ਮੈਂ ਫੁੱਫੜ ਲੱਗਦਾ ਇਹਦਾ। ਹਾਂਜੀ, ਪੰਜਾਬੀ ਦੀ ਜੱਟਾਂ ਦੀ ਰਿਸ਼ਤੇਦਾਰੀ ਜਿਹੜੀ। ਹਾਂਜੀ, ਧਾਰ ਤਾਂ ਜੀ ਪਾਣੀ ਤਾਂ ਹਮੇਸ਼ਾ ਨੀਵੇਂ ਪਾਸੇ ਨੂੰ ਜਾਂਦਾ ਹੁੰਦਾ, ਉਧਰ ਹੀ ਜਾਊ, ਪੁੱਠੇ ਪਾਸੇ ਨਹੀਂ ਜਾਂਦਾ। ਤਾਂ ਜਿਵੇਂ ਸਾਡੇ ਪੰਜਾਬੀ ਚ ਕਹਾਵਤ ਆ ਕਿ ਪੰਚਾਇਤ ਸਿਰ ਮੱਥੇ ਤੇ ਪਰਨਾਲਾ ਥੈਂ ਦੀ ਥੈਂ। ਅਜੇ ਇਹੀ ਦਿਸਦਾ ਸਾਨੂੰ ਵੀ ਦਿਸੀ ਜਾਂਦਾ ਜੇ ਹੋਣਾ ਤਾਂ ਸੰਘਰਸ਼ ਦੇ ਵਿੱਚ ਫਿਰ ਅਮੂਮਨ ਗੱਲਾਂ ਇਹ ਅਸੀਂ ਵੀ ਮੰਜੇ ਖੜੇ ਕਰਕੇ ਆਏ ਘਰੇ ਆ ਕੇ, ਐਂ ਜੇ ਆ ਗਏ ਤਾਂ ਆਪਦੇ ਡਾਲਾਂਗੇ, ਤੇ ਨਹੀਂ ਉਹ ਭਰਾ ਜਿਹੜਾ ਵੀਰ ਸਾਡਾ ਬੱਚਾ ਜਾਂ ਭਰਾ ਹੋ ਗਿਆ, ਉਹ ਆਪਦਾ ਮੰਜਾ ਨਹੀਂ ਡਾਹ ਸਕਦਾ ਨਾ ਅੱਜ ਮਾਂ ਕੋਲੇ, ਉਹਨੇ ਚੱਕਤਾ।
ਸੰਘਰਸ਼ ਕਰਨ ਆਏ ਆ ਜੀ ਇਹਦੇ
ਸ਼ੰਭੂ ਬਾਰਡਰ ਤੇ ਸ਼ੰਭੂ ਦੇ ਉੱਤੇ ਗੱਜਦੇ ਕਿਸਾਨ। ਇਹ ਕਿਸਾਨ ਪੂਰੇ ਭਾਰਤ ਤੋਂ ਆਏ ਆ। ਆ ਟਰੈਕਟਰ ਜਿਹੜੇ ਤੇ ਮੈਂ ਖੜਾ ਆ, ਇਹ ਟਰੈਕਟਰ ਗੰਗਾ ਨਗਰ ਵਾਲਿਆ, ਯਾਨੀ ਕਿ ਰਾਜਸਥਾਨ ਵਾਲਿਆਂ ਦਾ ਟਰੈਕਟਰ ਆ। ਤੇ ਸਾਰਾ ਲਾਣਾ ਜਿਹੜਾ ਆ, ਇਹ ਪੰਜ ਤੋਂ ਛੇ ਟਰੈਕਟਰ ਲੈ ਕੇ ਆਇਆ ਹੋਇਆ। ਕਹਿੰਦੇ ਉਦੋਂ ਜਾਣਾ ਜਦੋਂ ਪੂਰੀ ਗੱਲਬਾਤ ਨਿਬੜ ਗਈ। ਇਹਨੂੰ ਕਹਿੰਦੇ ਹੌਸਲੇ, ਤੇ ਇਹਨਾਂ ਦੇ ਹੌਸਲਿਆਂ ਅੱਗੇ ਕਿੱਥੇ ਕੋਈ ਖੜ ਜਾਊਗਾ। ਸੋ ਇਹ ਪਿੱਛੇ ਪੂਰਾ ਲਾਣਾ ਇਕੱਠਾ ਕੀਤਾ, ਜਿੰਨੇ ਕੁ ਇੱਥੇ ਹੈਗੇ ਸੀਗੇ, ਬਾਕੀ ਮੇਨ ਸਟੇਜ ਤੇ ਗਏ ਹੋਏ ਆ। ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਇਹ ਪੂਰੀ ਸਕੀਰੀ ਇੱਥੇ ਲੈ ਕੇ ਆਏ ਹੋਏ ਆ ਵੀ ਕਿਵੇਂ ਕਿਵੇਂ ਆਏ ਆ, ਕਿੱਦਾਂ ਕਿੱਦਾਂ ਆਏ ਆ। ਤੇ ਤੁਸੀਂ ਦੇਖੋ ਆ ਸਾਰਾ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਤੁਸੀਂ ਕਿੰਨੇ ਜਣੇ ਆਏ ਹੋ ਤੇ ਕਿੰਨੇ ਕਿੰਨੀਆਂ ਟਰਾਲੀਆਂ ਆ?
ਅਸੀਂ ਜੀ ਤੀਹ ਪੈਂਤੀ ਜਣੇ ਸਾਰੇ ਇੱਥੇ।
ਤੀਹ ਪੈਂਤੀ।
ਹਾਂਜੀ, ਵੈਸੇ ਮੈਂ ਤਾਂ ਬਾਰਾਂ ਤਰੀਕ ਨੂੰ ਆ ਗਿਆ ਸੀ, ਤੇਰਾਂ ਨੂੰ ਮੋਰਚਾ ਲੱਗਣਾ ਸੀ, ਬਾਰਾਂ ਨੂੰ ਅਸੀਂ ਪਟਿਆਲੇ ਰੁਕੇ ਸੀ, ਤੇਰਾਂ ਨੂੰ ਅਸੀਂ ਇੱਥੇ ਸੱਤ ਵਜੇ ਆ ਗਏ ਸੀ। ਹਾਂਜੀ, ਮੋਰਚਾ ਲਾਇਆ ਜਮਾ ਵਿੱਚ ਸੀ। ਉਹ ਟਰਾਲੀ ਵੀ ਸਾਡੀ ਜਮਾ ਬਿਲਕੁਲ ਹੀ ਮੂਹਰੇ ਖੜੀ ਆ, ਜਿੱਥੇ ਜੇਸੀਬੀ ਖੜੀ ਆ ਨਾ ਵੱਡੀ, ਉਹ ਬੁਲਟ ਪ੍ਰੂਫ ਬਣਾਈ ਵੀ ਕਿਸਾਨਾਂ ਦੀ, ਉਹਦੇ ਨਾਲ ਵਾਲੀ ਟਰਾਲੀ ਆਪਣੀ ਆ। ਤੇ ਸਾਡੀ ਇੱਕ ਜਥੇਬੰਦੀ ਹੈ ਰਾਜਸਥਾਨ ਦੀ, ਜੀ ਕੇ ਐਸ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ, ਉਹਦਾ ਮੈਂ ਬਲਾਕ ਅਧਿਅਕਸ਼ ਹਾਂ। ਬਾਕੀ ਸਾਡੇ ਪ੍ਰਦੇਸ਼ ਅਧਿਅਕਸ਼ ਸਾਰੇ, ਸਾਡੇ ਸਚਿਵ ਸਾਰੇ ਆਏ ਵੇ ਆ। ਇਹ ਸਾਡੇ ਅਸੀਂ ਆਪ ਹੀ ਦੀ ਰਿਸ਼ਤੇਦਾਰ ਭਾਈ ਭਤੀਜੇ ਸਾਰੇ ਅਸੀਂ।
ਹਾਂ, ਮੈਂ ਉਹੀ ਕਹਿਣ ਡਿਆ ਵੀ ਸਕੀਰੀਆਂ ਤੁਸੀਂ ਸਾਰੀਆਂ ਲਿਆਂਦੀਆਂ ਹੋਈਆਂ, ਰਿਸ਼ਤੇਦਾਰੀਆਂ ਕਿਹੜੀਆਂ ਕਿਹੜੀਆਂ ਆਈਆਂ ਨਾਲ?
ਰਿਸ਼ਤੇਦਾਰ ਇਹ ਤਾਂ ਭਤੀਜਾ ਜੀ ਮੇਰਾ, ਇਹ ਵੀ ਭਤੀਜਾ ਹੈ, ਚਾਚੇ ਦਾ ਪੁੱਤਰਾ ਹੋ ਗਿਆ।
ਅੱਛਾ।
ਇਹ ਸਾਡੇ ਭਰਾਈ ਬੰਧੂ ਲੱਗਦੇ ਰਿਸ਼ਤੇਦਾਰੀ ਚੋਂ, ਸਾਡੇ ਰਿਸ਼ਤੇਦਾਰੀ ਜਿਵੇਂ ਹੁੰਦੀ ਆ, ਇਹ ਆਪਣੇ ਰਿਸ਼ਤੇਦਾਰ ਦਾ ਮੁੰਡਾ ਹੋ ਗਿਆ, ਜਿਹਨੂੰ ਅਸੀਂ ਆਪਾਂ ਰਿਸ਼ਤੇਦਾਰ ਸਾਲੇ ਦਾ ਮੁੰਡਾ ਕਹਿ ਦਿੰਦੇ ਆ।
ਅੱਛਾ।
ਇਹਦੇ ਮੈਂ ਫੁੱਫੜ ਲੱਗਦਾ ਇਹਦਾ। ਹਾਂਜੀ, ਪੰਜਾਬੀ ਦੀ ਜੱਟਾਂ ਦੀ ਰਿਸ਼ਤੇਦਾਰੀ ਜਿਹੜੀ। ਹਾਂਜੀ ਹਾਂਜੀ, ਉਹ ਤਾਂ ਜੀ ਫਿਰ ਐਵੇਂ ਟਾਈਮ ਨਹੀਂ ਲੰਘਦਾ ਨਾ, ਫਿਰ ਇੱਥੇ ਬੈਠੇ ਨੇ ਆਹੀ ਕਰਨਾ, ਮਖੌਲ ਤਾਂ ਕਰਨੀ ਬਣੇ ਆ ਫਿਰ।
ਤੁਸੀਂ ਟੀਚਰਾਂ ਵੀ ਤਾਂ ਹੀ ਕਰਦੇ ਸੀ ਨਾ ਵੀ।
ਸਹੀ ਹੈ ਜੀ।
ਅੱਛਾ, ਕੱਲ ਦੇ ਕੂਚ ਤੋਂ ਬਾਅਦ, ਕੱਲ ਕੂਚ ਕਰਨਾ ਸੀਗਾ ਆਪਾਂ, ਗਿਆਰਾਂ ਵਜੇ ਦੀ ਕਾਲ ਸੀਗੀ ਨਾ ਵੱਡੇ ਲੀਡਰਾਂ ਦੀ, ਉਸ ਤੋਂ ਬਾਅਦ ਕੀ ਦੇਖਦੇ ਹੋ ਵੀ ਪਾਣੀ ਦੀ ਧਾਰ ਹੁਣ ਕਿੱਧਰ ਨੂੰ ਆ? ਕਿਉਂਕਿ ਤੁਸੀਂ ਵੀ ਟਰਾਲੀ 'ਚ ਬਹਿ ਕੇ ਮੈਨੂੰ ਲੱਗਦਾ ਤੁਹਾਡੀ ਸੱਤ ਲੱਗਦੀ ਆ, ਤੁਸੀਂ ਮਜ਼ਾਕ ਤੋਂ ਲੈ ਕੇ ਹਰ ਚੀਜ਼ ਨੂੰ ਗੱਲ ਕਰਦੇ ਆ, ਕੀ ਕਿੱਧਰ ਧਾਰ ਪੈਂਦੀ ਲੱਗਦੀ ਆ?
ਧਾਰ ਤਾਂ ਜੀ ਪਾਣੀ ਤਾਂ ਹਮੇਸ਼ਾ ਨੀਵੇਂ ਪਾਸੇ ਨੂੰ ਜਾਂਦਾ ਹੁੰਦਾ, ਉਧਰ ਹੀ ਜਾਊ, ਪੁੱਠੇ ਪਾਸੇ ਨਹੀਂ ਜਾਂਦਾ। ਤਾਂ ਜਿਵੇਂ ਸਾਡੇ ਪੰਜਾਬੀ ਚ ਕਹਾਵਤ ਆ ਕਿ ਪੰਚਾਇਤ ਸਿਰ ਮੱਥੇ ਤੇ ਪਰਨਾਲਾ ਥੈਂ ਦੀ ਥੈਂ।
ਜਿਹੜਾ ਇਹ ਕੱਲ੍ਹ ਵਾਲਿਆਂ ਨੇ ਕੰਮ ਕਰਿਆ, ਇਹ ਸਾਡੇ ਸਿਰ ਮੱਥੇ ਆ, ਇਹਨੂੰ ਅਸੀਂ ਯਾਦ ਰੱਖਾਂਗੇ, ਇਹ ਭੁੱਲਦੇ ਨਹੀਂ ਅਸੀਂ। ਪਰ ਜਾਣਾ ਅਸੀਂ ਉਧਰ ਹੀ ਆ, ਉਹ ਉਹ ਪਰਨਾਲਾ ਥੈਂ ਦੀ ਥੈਂ ਹੀ ਆ, ਜਾਣਾ ਉਧਰ ਹੀ ਆ। ਪਾਣੀ ਹਮੇਸ਼ਾ ਨੀਵੇਂ ਪਾਸੇ ਨੂੰ ਜਾਊ, ਪੁੱਠੇ ਪਾਸੇ ਨਹੀਂ ਆਉਂਦਾ। ਇਸੇ ਤਰ੍ਹਾਂ ਜਿਹੜਾ ਜੱਟਾਂ ਦਾ ਬਹਾਵ ਆ ਕਿਸਾਨਾਂ ਦਾ, ਜਾਊਗਾ ਤਾਂ ਉਧਰ। ਕਿੰਨਾ ਹੀ ਤਸ਼ੱਦਦ ਕਰ ਲਏ। ਇਹ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ। ਇਹ ਆਪਣੇ ਜਿਹੜੀ ਭਾਰਤ ਸਰਕਾਰ ਨੇ, ਯਾਨੀ ਕਿ ਮੋਦੀ ਨੇ, ਸਾਡੇ ਦਾ ਬਲੀ ਦਾ ਬੱਕਰਾ ਵਸੁੰਧਰਾ ਨੂੰ ਬਣਾਇਆ ਉਹਨੇ ਕਿਸੇ ਹੋਰ ਤਰੀਕੇ ਨਾਲ ਬਣਾਉਣਾ, ਇਹਨੂੰ ਵੀ ਬਲੀ ਦਾ ਬੱਕਰਾ ਤੇ ਬਣ ਬਣ ਗਿਆ ਤਾਂ ਠੀਕ ਇਹ ਬਣ ਗਿਆ, ਇਹਨੂੰ ਵਰਤ ਲਿਆ। ਇਹਨੂੰ ਪਤਾ ਨਹੀਂ ਲੱਗਦਾ ਨਸ਼ੇ ਦੇ ਚੂਰ ਚ ਹੋਣਾ ਇਸ ਟਾਈਮ, ਇਹਨੂੰ ਪਤਾ ਨਹੀਂ ਲੱਗਦਾ ਸੱਤਾ ਦੇ ਵਿੱਚ, ਪਰ ਇਹ ਬਲੀ ਦਾ ਬੱਕਰਾ ਬਣ ਗਿਆ। ਤਲਵਾਰ ਲਟਕ ਗਈ ਇਹਦੇ ਉੱਤੇ, ਡਿੱਗਣੀ ਆ ਤੇ ਡਿੱਗ ਚੁੱਕੀ ਸਮਝ ਲਓ। ਸਾਡੀ ਨਿਗਾਹ ਤਾਂ ਡਿੱਗ ਪਈ, ਪਰ ਡਿੱਗ ਪੂਗੀ, ਤੁਹਾਨੂੰ ਵੀ ਦਿਸ ਜੂਗੀ ਵੀ ਇਹਨੂੰ ਕਿਵੇਂ ਵਰਤਿਆ। ਕਿਉਂਕਿ ਇਹ ਹੁਣ ਜੱਟਾਂ ਦੇ ਗਾਣਿਆਂ ਵਾਂਗੂ ਨਾ ਉਹ ਮੋਦੀ ਦੀ ਕੁਰਸੀ ਨੂੰ ਹੱਥ ਪਾਉਂਦਾ, ਜਿਵੇਂ ਜੱਟਾਂ ਦੇ ਨਾ ਉਹ ਧਰਮਰਾਜ ਦੀ ਕੁਰਸੀ ਨੂੰ ਹੱਥ ਪਾਉਣਾ ਜੱਟਾਂ ਨੇ, ਹਨਾ, ਉਹ ਇਹ ਇਹ ਪਾਉਂਦਾ ਸੀ ਉਹਦੀ ਹੁਣ ਕੁਰਸੀ ਨੂੰ ਹੱਥ। ਸਾਡੇ ਉਧਰੋਂ ਵਸੁੰਧਰਾ ਪਾਉਂਦੀ ਸੀ। ਵਸੁੰਧਰਾ ਨੂੰ ਸਾਡੇ, ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਦੱਸਾਂ ਵੀ ਰਾਜਨਾਥ ਘੱਲਿਆ ਜਦੋਂ ਇਲੈਕਸ਼ਨ ਹੋ ਗਿਆ ਸਾਡੇ, ਤੇ ਰਾਜਨਾਥ ਗਿਆ ਤੇ ਜੇਬ ਚੋਂ ਚਿੱਟ ਕੱਢ ਕੇ ਆਂਦਾ, ਇਹਦੇ ਉੱਤੇ ਪੜ੍ਹ ਕੀ ਲਿਖਿਆ ਵਸੁੰਧਰਾ ਨੂੰ। ਮੋਦੀ ਨੇ ਘੱਲਿਆ ਸੀ, ਉਹ ਪੜ੍ਹ ਕੇ ਆਂਦੀ, ਉਹਨੂੰ ਕੀ ਪਤਾ ਸੀ ਵੀ ਝੱਟ ਤੁਸੀਂ ਮੈਨੂੰ ਕਹਿ ਦਿਓ, ਉਹਨੇ ਪੜ੍ਹਨਾ ਸੀ। ਉਹ ਕੱਢ ਕੇ ਪੜ੍ਹ ਕੇ ਦਵਾ ਦਿੰਦੀ ਇਹਦੀ ਭਜਨ ਲਾਲ ਜੀ ਸ਼ਰਮਾ ਰਾਜਸਥਾਨ ਕੇ ਸੀਐਮ। ਕੋਲੇ ਇੱਕ ਬੰਦਾ ਠੱਲਿਆ ਸੀ ਹਾਰ ਦੇ ਕੇ ਪਹਿਲਾਂ ਹੀ ਉਹਨਾਂ ਨੇ, ਫੜ ਕੇ ਫਿਰ ਆਹ ਹਾਰ ਪਾ ਦੇ ਇਹਦੇ ਤੇ, ਪਾ ਕੇ ਘਰੇ ਜਾ ਕੇ ਰੋਣ ਲੱਗ ਗਈ ਵੀ ਆਹ ਕੀ ਹੋ ਗਿਆ। ਉਹ ਇਹਦੇ ਤੇ ਆਹ ਕਿਰਪਾਨ ਵਰਤੀ ਇਹਨੇ ਵੀ ਇਹਨੂੰ ਇੱਕ ਪੰਥ ਤੇ ਦੋ ਕਾਜ, ਇੱਕ ਤੀਰ ਨਾਲ ਦੋ ਸ਼ਿਕਾਰ। ਉਹ ਇਹਨਾਂ ਨੇ ਕਰ ਲਿਆ ਵੀ ਭਜਨ ਲਾਲ ਵੀ ਹੁਣ ਥੋੜਾ ਜਿਹਾ ਗਾਂਹ ਦਰੀਤਾਂ ਹੀ ਵੱਧਦਾ ਤੇ ਆਪਣੇ ਇਹਨੂੰ ਵਰਤ ਲਓ, ਤੇ ਗਾਂਹ ਨੂੰ ਨਵਾਂ ਬੰਦਾ ਫੇਰ ਲੈ ਆਵਾਂਗੇ। ਤੇ ਉਹ ਕੰਮ ਗਿਆ ਹੋ। ਭਜਨ ਲਾਲ ਨੂੰ ਨਹੀਂ ਲੱਗਦਾ ਇਸ ਚੀਜ਼ ਦਾ ਪਤਾ। ਇਹ ਬੀਜੇਪੀ ਸਰਕਾਰ ਦੀਆਂ ਜਿਹੜੀਆਂ ਰਾਜਨੀਤਿਕ ਕੂਟ ਕੋਝੀਆਂ ਹਰਕਤਾਂ ਉਹ ਇਹ ਕਰ ਰਹੀ ਆ। ਸਾਨੂੰ ਕੋਈ ਫਰਕ ਨਹੀਂ ਪੈਂਦਾ। ਚਲੋ ਠੀਕ ਆ, ਕੁਛ ਨਵਾਂ ਖੂਨ ਮੁੰਡੇ ਜਾਂਦੇ ਆ। ਕੱਲ੍ਹ ਖਨੌਰੀ ਤੇ ਹੋਇਆ ਮੁੰਡੇ ਵਾਲਾ ਬਹੁਤ ਗਲਤ ਹੋਇਆ, ਹੋਣਾ ਨਹੀਂ ਚਾਹੀਦਾ ਸੀਗਾ। ਤੇ ਬਾਕੀ ਜਦੋਂ ਹੁਣ ਇੱਥੇ ਆਏ ਆ, ਹੋਣਾ ਤਾਂ ਇਹੀ ਦਿਸਦਾ ਸਾਨੂੰ ਵੀ ਦਿਸੀ ਜਾਂਦਾ ਜੇ ਹੋਣਾ ਤਾਂ ਸੰਘਰਸ਼ ਦੇ ਵਿੱਚ ਫਿਰ ਅਮੂਮਨ ਗੱਲਾਂ ਇਹ।
ਸੰਘਰਸ਼ ਕਰਨ ਆਏ ਆ ਜੀ ਇਹਦੇ
ਅਸੀਂ ਵੀ ਮੰਜੇ ਖੜੇ ਕਰਕੇ ਆਏ ਘਰੇ ਆ ਕੇ, ਐਂ ਜੇ ਆ ਗਏ ਤਾਂ ਆਪਦੇ ਡਾਲਾਂਗੇ, ਤੇ ਨਹੀਂ ਉਹ ਭਰਾ ਜਿਹੜਾ ਵੀਰ ਸਾਡਾ ਬੱਚਾ ਜਾਂ ਭਰਾ ਹੋ ਗਿਆ, ਉਹ ਆਪਦਾ ਮੰਜਾ ਨਹੀਂ ਡਾਹ ਸਕਦਾ ਨਾ ਅੱਜ ਮਾਂ ਕੋਲੇ, ਉਹਨੇ ਚੱਕਤਾ। ਉਹੀ ਅਸੀਂ ਮੰਜੇ ਖੜੇ ਕਰਕੇ ਆਏ ਆ ਬਾਈ, ਜੇ ਗਏ ਤਾਂ ਡਾਲਾਂਗੇ ਤੇ ਨਹੀਂ ਫਿਰ ਬਸ ਠੀਕ ਆ, ਜੋ ਹੈਗਾ ਉਹਦਾ ਹੁਕਮ ਮੰਨਾਂਗੇ।
ਕਿ ਬਹੁਤ ਬਹੁਤ ਸ਼ੁਕਰੀਆ। ਅੱਛਾ, ਤੁਹਾਡਾ ਮੈਂ ਦੇਖਣ ਡਿਆ ਸੀ ਵੀ ਮਜ਼ਾਕੀਆ ਵੀ ਬਹੁਤ, ਮਜ਼ਾਈਆ ਵੀ ਬਹੁਤ ਹੋਣ ਡਿਆ, ਕਿਉਂਕਿ ਕਹਿੰਦੇ ਬੜੇ ਫੁੱਫੜ ਇਕੱਠੇ ਕਰ ਲਿਆਂਦੇ ਪਿੰਡੋਂ।
ਜੀ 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 ਇਹ ਫੁੱਫੜ ਜੀ ਹੈ, ਇਹ ਮੇਰਾ ਭਣੋਈਆ ਹੈ। ਅ- ਅ, ਫੁੱਫੜਾਂ ਨਾਲ ਮਜ਼ਾਕ ਦਿਨੇ ਦਿਨੇ ਇਹ ਕਰ ਲੈਂਦੇ, ਸ਼ਾਮੀ ਮੈਂ ਕਰ ਲੈਂਦਾ ਜੀ। ਮਜ਼ਾਕ ਬਗੈਰ ਟਾਈਮ ਵੀ ਨਹੀਂ ਟੱਪਦਾ। ਸੰਘਰਸ਼ ਕਰਨੇ ਆ ਜੀ ਅਸੀਂ। ਸ਼ਾ- ਪ- ਪਿਛਲੇ ਵਾਰੀ ਵੀ ਜੋ ਅ, ਪਹਿਲਾ ਮੋਰਚਾ ਸੀ, ਉਹਦੇ ਤੇ ਸ਼ਾਹਜਹਾਂ ਬਾਰਡਰ ਦੇ ਉੱਤੇ ਅਸੀਂ ਲਗਾਤਾਰ ਡਟੇ ਰਹੇ ਹਾਂ। ਤੇ ਮ- ਲਗਾਤਾਰ ਜਿਸ ਦਿਨ ਪਹਿਲੇ ਦਿਨ ਤੋਂ ਮੋਰਚਾ ਲੱਗਿਆ ਸੀ, ਜਿਹੜਾ ਪਹਿਲਾ ਸੰਘਰਸ਼ ਸੀ, ਉਹਦੇ ਵਿੱਚ ਅਸੀਂ ਪਹਿਲੇ ਦਿਨ ਤੋਂ ਸਾਡੀ ਜਥੇਬੰਦੀ ਉੱਥੇ ਪਹੁੰਚ ਗਈ ਸੀ ਸਿੰਘੂ ਤੇ। ਜਦੋਂ ਅਸੀਂ ਅ, ਡੱਬਵਾਲੀ ਬਾਰਡਰ ਤੋੜ ਕੇ ਆਏ ਸੀ ਛੱਬੀ ਨੂੰ, ਤਾਂ ਫਿਰ ਅਸ- ਸਾਨੂੰ ਡਿਊਟੀ ਅਮ, ਸ਼ਾਹਜਹਾਂਪੁਰ ਬਾਰਡਰ ਤੇ ਲਈ ਹੈ। ਇਹ ਜਿਹੜੇ ਗੋਲੇ ਇੱਥੇ ਹੁਣ ਚੱਲੇ ਆ ਨਾ ਜੀ, ਇਹ ਸਾਡੇ ਤੇਰਾਂ ਚੌਦਾਂ ਮਹੀਨੇ, ਯਾਨੀ ਕਿ ਪਿਛਲਾ ਸੰਘਰਸ਼ ਅਸੀਂ ਵੇਖੇ ਹੋਏ ਆ, ਤੇਰਾਂ ਮਹੀਨੇ ਉੱਥੇ ਰਹੇ ਆ ਜੀ।
ਅੱਛਾ, ਫਿਰ ਜਦੋਂ ਸੰਘਰਸ਼ ਲਈ ਤੁਰਦੇ ਆ ਤੇ ਫਿਰ ਕਹਿੰਦੇ ਆ ਵੀ ਫੁੱਫੜ ਇਕੱਠੇ ਕਰ ਲਿਆ, ਹੁਣ ਮੈਂ ਸੰਘਰਸ਼ ਲਈ ਹੁਣ ਜਿੱਤ ਕੇ ਆਵਾਂਗੇ।
ਮੈਂ ਕਿਹਾ ਜੀ ਜਿਹੜਾ ਤੁਸੀਂ ਐਂਟਰ ਤੋਂ ਸਟਾਰਟਿੰਗ ਕੀਤੀ ਹੈ ਨਾ ਜੀ, ਇਹ ਇਹਨੂੰ ਚੌਥੀ ਪੀੜ੍ਹੀ ਵਾਹ ਰਹੀ ਹੈ ਤੇ ਅਸੀਂ ਇਹ ਸਪੈਸ਼ਲ ਐਸੇ ਕਰਕੇ ਲੈ ਕੇ ਆਏ ਜੀ। ਇਹ ਅਠਾਹਠ ਮਾਡਲ ਐਂਟਰ ਹੈ ਜਿਹੜੇ ਨੂੰ ਅਸੀਂ ਇਹ ਚਲਾ ਕੇ ਲੈ ਕੇ ਆਏ ਹਾਂ ਰਾਜਸਥਾਨ ਤੋਂ।
ਠੀਕ ਹੈ।
ਤੇ ਚੌਥੀ ਪੀੜ੍ਹੀ ਵਾਹ ਰਹੀ ਹੈ। ਅਸੀਂ ਜਦੋਂ ਘਰੋਂ ਨਿਕਲਦੇ ਆ ਨਾ, ਫਿਰ ਇਹੋ ਜਿਹਾ ਸੰਦ ਲੈ ਕੇ ਜਾਂਦੇ ਹਾਂ ਜਿਹਨੂੰ ਕਹਿੰਦੇ ਸ਼ੁਭ ਹੁੰਦਾ ਆਪਣੇ ਵਾਸਤੇ। ਇਹ ਸਾਡੇ ਵਾਸਤੇ ਸ਼ੁਭ ਆ, ਅਸੀਂ ਹਾਰ ਕੇ ਜਾਣਾ ਹੀ ਨਹੀਂ ਹੈ, ਇਹ ਗਰੰਟੀ ਹੈ ਸਾਡੀ।
ਉਮੀਦ ਆ ਵੀ ਤੁਸੀਂ ਜਿੱਤੋਂ। ਵਾਕਈ ਤੁਹਾਡਾ ਜਨੂੰਨ, ਮੈਨੂੰ ਮੈਨੂੰ ਤੁਹਾਡੇ ਨਾਲ ਗੱਲਾਂ ਕਰਕੇ ਆਨੰਦ ਆਉਂਦਾ ਵੀ ਤੁਸੀਂ ਵਾਕਈ ਵਿਸ਼ਵਾਸ ਮਤਲਬ ਤੁਹਾਡਾ ਵਾਕਈ। ਅੱਛਾ, ਜਦੋਂ ਆਪਾਂ ਕਹਿੰਦੇ ਆ ਵੀ ਤੁਰਨਾ ਸੌਖਾ ਨਹੀਂ ਹੈ, ਪੈਂਡੇ ਵਿਖੜੇ ਵੀ ਆ, ਉਹ ਉਹ ਹੌਸਲਾ ਕਿਹੜੀਆਂ ਗੱਲਾਂ ਤੋਂ ਲੈਂਦੇ ਆ? ਇਤਿਹਾਸ ਚੋਂ ਲੈਂਦੇ ਆ ਜਾਂ ਫਿਰ ਨਾਲ ਦੇ ਖੜੇ ਕਹਿੰਦੇ ਆ ਵੀ ਕਿਤੇ ਨਹੀਂ ਅੱਜ ਤੇ ਗੱਜ?
ਪੁਰਾਣਾ ਇਤਿਹਾਸ ਹੈ ਜੀ, ਇਤਿਹਾਸ ਚੋਂ ਹੀ ਲਈਦਾ ਵੈਸੇ ਤਾਂ, ਬਜ਼ੁਰਗਾਂ ਤੋਂ ਪਹਿਲਾਂ, ਗੁਰੂਆਂ ਤੋਂ, ਗੁਰੂਆਂ ਤੋਂ ਬਾਅਦ ਬਜ਼ੁਰਗਾਂ ਤੋਂ, ਜੋ ਵੀ ਇਹ ਗੱਲ ਉਹ ਤਾਂ ਫਿਰ ਸਾਡਾ ਖੂਨ ਹੀ ਆਪਣਾ ਇਸ ਤਰ੍ਹਾਂ ਦਾ ਹੈ।
ਅੱਛਾ, ਤੁਸੀਂ ਵੀ ਗੰਗਾਨਗਰ ਤੋਂ, ਕਿਹੜੇ ਕਿਹੜਾ ਏਰੀਆ ਗੰਗਾਨਗਰ ਪੈਂਦਾ?
ਉਹਨਾਂ 'ਚ ਕਰਨਪੁਰ ਹੋ ਗਿਆ, ਕਈ ਤਹਿਸੀਲਾਂ, ਪਦਮਪੁਰ ਹੋ ਗਿਆ, ਰਾਇਸਨਗਰ ਹੋ ਗਏ, ਕੇਸਰੀ ਸਿੰਘਪੁਰ ਹੋ ਗਈ, ਤਹਿਸੀਲਾਂ ਜੀ ਗੰਗਾਨਗਰ। ਹਾਂਜੀ।
ਰਾਜਸਥਾਨ ਦੇ
ਤੁਸੀਂ ਤੁਸੀਂ ਕਿਹੜੇ ਤੋਂ?
ਪਦਮਪੁਰ ਤਹਿਸੀਲ ਆ ਸਾਡੇ, ਪਦਮਪੁਰ ਤਹਿਸੀਲ ਆ ਜੀ।
ਰਾਜਸਥਾਨ ਦੇ ਵਿੱਚ ਸਾਡੀਆਂ ਜਿਹੜੀ ਜਦ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਹੈ ਜੀ ਕੇ ਐਸ, ਇਹ ਸੋਲਾਂ ਤੋਂ ਸਾਡੇ ਪ੍ਰਧਾਨ ਜੀ ਹੋਰਾਂ ਨੇ ਸਟਾਰਟਿੰਗ ਕੀਤੀ ਸੀ ਔਰ ਅਸੀਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਅਨੂਪਗੜ੍ਹ, ਹਨੂਮਾਨਗੜ੍ਹ ਤੇ ਗੰਗਾਨਗਰ, ਯਾਨੀ ਕਿ ਪੂਰਾ ਸਾਡੀ ਜਥੇਬੰਦੀ ਦਾ ਹੋਲਡ ਹੈ। ਜੋ ਇੱਥੋਂ ਅੱਗੇ ਵੀ ਅਸੀਂ ਰਾਜਸਥਾਨ ਲੰਬਾ ਚੌੜਾ ਬਹੁਤ ਹੈ, ਯਾਨੀ ਕਿ ਤਿੰਨ ਜ਼ਿਲ੍ਹੇ ਤੁਹਾਡੇ ਪੰਜਾਬ ਦੇ ਬਰਾਬਰ ਹੈ ਜੀ, ਜਿਨ੍ਹਾਂ ਨੂੰ ਕਹਿ ਰਹੇ ਆ, ਇਹ ਤਿੰਨੋਂ ਜ਼ਿਲ੍ਹਿਆਂ ਦਾ ਜੋ ਖੇਤਰਫਲ ਲਾਈਏ ਪੰਜਾਬ ਦੇ ਬਰਾਬਰ ਹੈ। ਤੇ ਸਾਡਾ ਜਨੂਨ ਸਾਨੂੰ ਇਹੋ ਜਿਹਾ ਹੁੰਦਾ ਹੈ ਕਿ ਸੈਂਟਰ ਨਾਲ ਕੋਈ ਵੀ ਕਾਲ ਹੋਵੇ, ਪੰਜਾਬ ਦੀਆਂ ਜਥੇਬੰਦੀਆਂ ਨਾਲ ਸਾਡੀ ਬਹੁਤ ਤਾਲਮੇਲ ਹੈ। ਪੰਧੇਰ ਸਾਹਿਬ ਹੋਰਾਂ ਨਾਲ ਇਸ ਸੰਘਰਸ਼ ਦੇ ਵਿੱਚ ਵੀ ਇਹਨੂੰ ਮੂਵਮੈਂਟ ਨੂੰ ਚਾਲੂ ਕਰਨ ਵਾਸਤੇ ਸਾਡੇ ਪ੍ਰਧਾਨ ਜੀ ਹੋਰਾਂ ਦਾ, ਰਣਜੀਤ ਸਿੰਘ ਰਾਜੂ ਹੋਰਾਂ ਦਾ, ਅਮਰਜੀਤ ਮੋੜੀ ਹੋਰਾਂ ਦਾ, ਪੰਧੇਰ ਸਾਹਿਬ ਦਾ, ਡੱਲੇਵਾਲ ਸਾਹਿਬ ਦਾ, ਇਹਨਾਂ ਦਾ ਕੰਬੀਨੇਸ਼ਨ ਜਿਹੜੀ ਕਮੇਟੀ ਹੈ ਉਹ ਸਾਡੇ ਪ੍ਰਧਾਨ ਰਣਜੀਤ ਸਿੰਘ ਰਾਜੂ ਜੀ ਬਹੁਤ ਟਾਈਮ ਤੋਂ ਇਸ ਚੀਜ਼ ਨਾਲ ਜੁੜੇ ਹੋਏ ਹੈ। ਅਸੀਂ ਪੱਛਮੀ ਬੰਗਾਲ ਤੱਕ ਜਥੇਬੰਦੀ ਨੇ ਸਾਡੀ ਨੇ ਪ੍ਰਚਾਰ ਕਰਕੇ ਆਂਦਾ। ਬਿਲਕੁਲ ਜੀ, ਬਿਲਕੁਲ।
ਅੱਛਾ, ਇੱਕ ਸਵਾਲ ਮੈਂ ਫਿਰ ਬਾਈ ਤੋਂ ਜਾਣਾ। ਇਹ ਬਾਈ ਕਹਿੰਦਾ ਵੀ ਰਾਤ ਦਿਨੇ ਦਿਨੇ ਮੈਂ ਫੁੱਫੜਾਂ ਦੀ ਸੇਵਾ ਕਰਨਾ ਤੇ ਰਾਤ ਨੂੰ ਇਹ ਇਹ ਕਿੱਦਾਂ ਰਾਤ ਨੂੰ ਤੁਸੀਂ ਕਿੱਦਾਂ ਕਰਦੇ ਫਿਰ ਸੇਵਾ?
ਇਹ ਫਿਰ ਅਸੀਂ ਜੀ ਖਾਂਦੇ ਪੀਂਦੇ ਨਹੀਂ ਗੇ, ਅਸੀਂ ਤਾਂ ਹਜੇ ਵੈਜੀਟੇਰੀਅਨ ਆ। ਇਹ ਫਿਰ ਚੱਲਦਾ ਦੂਜਾ ਵੀ ਇਹਨਾਂ ਦਾ ਸ਼ਕਤੀ ਵਾਟਰ ਵੀ ਚੱਲਦਾ ਤੇ ਉਹ ਫਿਰ ਜੱਟਾਂ ਤੈਨੂੰ ਪਤਾ ਉਹ ਵੀ ਇੱਕ ਵਿਰਸੇ 'ਚ ਆ ਸਾਡੇ ਪੰਜਾਬੀਆਂ ਦੇ ਆਪਣੇ, ਤੇ ਉਹ ਫਿਰ ਸ਼ੁਗਲ ਮੇਲਾ ਕਰ ਲੈਂਦੇ। ਫਿਰ ਅਸੀਂ ਆਖਦੇ ਚੱਲ ਯਾਰ ਅਸੀਂ ਤੁਹਾਡੀ ਰਾਖੀ ਤੇ ਆ, ਨਾਲੇ ਕੋਈ ਚੀਜ਼ ਚਾਹੀਦੀ ਸਾਨੂੰ ਦੱਸ ਦਿਓ, ਅਸੀਂ ਤਾਂ ਤੁਹਾਡੀ ਸੇਵਾ ਤੜਕੇ ਤੋਂ ਲੈ ਕੇ ਸਾਡੀ ਸੇਵਾ 'ਚ ਫਿਰ ਸ਼ਾਮਲ ਆ। ਬਹੁਤ ਹਿੰਮਤੀ ਬੰਦਾ ਜੀ ਇਹ। ਹਾਂਜੀ ਹਾਂਜੀ।
ਅੱਛਾ, ਨੌਜਵਾਨ ਮੁੰਡਾ ਹੈ ਵੀ। ਅੱਛਾ, ਕੀ ਸੋਚ ਕੇ ਚੱਲਦੇ ਹੋ? ਕਿਉਂਕਿ ਇਹ ਤਾਂ ਕਹਿੰਦੇ ਆ ਵੀ ਅਸੀਂ ਸੰਘਰਸ਼ੀ ਹਾਂ, ਅਸੀਂ ਮੰਜਾ ਖੜਾ ਕਰਕੇ ਆਉਣੇ ਆ, ਤੇ ਆਪਣਾ ਕੀ ਸੋਚ ਹੁੰਦੀ ਹੈ?
ਆਪਣੀ ਵੀ ਸੋਚ ਇਹੀ ਹੈ, ਇਹਨਾਂ ਤੋਂ ਹੀ ਅਸੀਂ ਸਿੱਖਣਾ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਕੀ ਚੱਲੀ ਜਾਂਦਾ। ਉੱਦਾਂ ਤਾਂ ਸਾਨੂੰ ਹੁਣ ਚੀਜ਼ ਦਾ ਪਤਾ ਨਹੀਂ, ਹੁਣ ਇਹਨਾਂ ਦੇ ਨਾਲ ਅਸੀਂ ਵੀ ਬੈਠੇ ਹਾਂ, ਸਾਨੂੰ ਵੀ ਪਤਾ ਲੱਗ ਜਾਂਦਾ ਵੀ ਕੀ ਕੁਛ ਹੋਈ ਜਾਂਦਾ। ਜਿੱਦਾਂ ਹੁਣ ਕੱਲ੍ਹ ਇੱਕ ਛੋਟਾ ਭਰਾ ਸੀ, ਉਹ ਵੀ ਆਪਦੇ ਘਰੇ ਮੰਨ ਲਓ ਮੰਜਾ ਖੜਾ ਕਰਕੇ ਆ ਗਿਆ, ਵਿਚਾਰੇ ਨੇ ਡਾਹਿਆ ਹੀ ਨਹੀਂ। ਉਹ ਚੀਜ਼ਾਂ ਉਹ ਸਾਡੇ ਵੀ ਮਨ 'ਚ ਚੱਲੀ ਜਾਂਦੀਆਂ ਵੀ ਹੋ ਹੀ ਕੀ ਜਾਂਦਾ, ਕੀ ਕਰਾਂਗੇ ਇਸ ਟਾਈਮ, ਜੇ ਆਹੀ ਕੁਛ ਚੱਲੀ ਲੱਗਿਆ ਤੇ ਕੁਛ ਵੀ ਨਹੀਂ ਹੋਣਾ ਫਿਰ ਤਾਂ।
ਕਹਿੰਦੇ ਆਪਦੇ ਬਜ਼ੁਰਗਾਂ ਨਾਲ ਬਹਿ ਕੇ ਹਰੇਕ ਕੋ ਸਿੱਖਣਾ ਚਾਹੀਦਾ। ਉਮਰ ਹੁੰਦੀ ਹੈ ਸਿੱਖਣ ਦੀ, ਜਦੋਂ ਉਮਰ ਟੱਪ ਗਈ ਫੇਰ ਕੀ ਪਤਾ ਲੱਗਣਾ ਕੁਛ ਵੀ ਵੀ ਕੀ ਹੁੰਦਾ ਕੀ ਨਹੀਂ ਹੁੰਦਾ।
ਡਟੇ ਹੋਏ ਹੋ?
ਹਾਂਜੀ, ਬਿਲਕੁਲ।
ਅ- ਅਖੀਰ ਤੱਕ ਰੁਕੋਗੇ ਨਾਲ?
ਇੱਥੇ ਹੀ ਹੈ ਜੀ, ਜਿੰਨਾ ਟਾਈਮ ਵੀ ਰਹਿਣਾ ਪੈ।
ਅੱਛਾ।
ਇੱਥੇ ਹੀ ਹੈ।
ਅਸੀਂ ਅਹ, ਭਾਈ ਸਾਹਿਬ ਦੱਸਣਾ ਚਾਹੁੰਦੇ ਆ, ਵੈਸੇ ਹਰਿਆਣੇ ਦਾ ਇੱਕ ਇਤਿਹਾਸ ਹੈ ਵੀ ਜਿਹੜੇ ਵੀ ਮੁੱਖ ਮੰਤਰੀ ਨੇ ਕਿਸਾਨਾਂ ਤੇ ਲ- ਲਾਠੀ ਚਾਰਜ ਕੀਤਾ ਜਾਂ ਡਾਂਗ ਚਲਾਈ ਹੈ, ਉਹ ਦੁਬਾਰੇ ਕੁਰਸੀ ਤੇ ਨਹੀਂ ਬੈਠਾ। ਇਹ ਹਰਿ- ਹਰਿਆਣੇ ਦਾ ਜੋ ਪਿਛਲਾ ਅਮ, ਜੇ ਆਪਾਂ ਇਤਿਹਾਸ ਪੜ੍ਹੀਏ ਤਾਂ ਬਾਂਸੀ ਲਾਲ ਤੋਂ ਲੈ ਲਓ, ਭਜਨ ਲਾਲ, ਕਿਸ ਜਿਸੇ ਕੋਈ ਵੀ ਮੁੱਖ ਮੰਤਰੀ ਲਾ ਲਓ, ਦੁਬਾਰੇ ਨੂੰ ਹਰਿਆਣੇ ਦੇ ਲੋਕਾਂ ਨੇ ਉਹਨੂੰ ਕੁਰਸੀ ਦੇ ਨੇੜੇ ਨਹੀਂ ਆਉਣ ਦਿੱਤਾ। ਬਾਕੀ ਡਟਣ ਦੀ ਗੱਲ ਤਾਂ ਸਾਡਾ ਤੁਸੀਂ ਰਾਸ਼ਨ ਦੇਖ ਲਓ, ਅਸੀਂ ਆਪਦਾ ਪੂਰਾ ਤਿਆਰੀ ਕਰਕੇ ਆਏ ਹਾਂ। ਛੇ ਛੇ ਮਹੀਨਿਆਂ ਦਾ ਸਾਡੇ ਕੋਲੇ ਰਾਸ਼ਨ ਹੈਗਾ ਹੈ ਤੇ ਰੱਬ ਦੀ ਦਇਆ ਨਾਲ ਪਿੱਛੋਂ ਸਾਨੂੰ ਇੰਨੀ ਕੁ ਆਪਦੇ ਪਰਿਵਾਰ ਦੀ ਸਪੋਰਟ ਹੈ ਵੀ ਇੱਥੇ ਦੁਕਾਨਾਂ ਤੇ ਮਿਲ ਗਿਆ ਤਾਂ ਅਗਲੇ ਛੇ ਮਹੀਨਿਆਂ ਦਾ ਹੋਰ ਲੈ ਲਾਂਗੇ। ਸਾਨੂੰ ਉਸ ਹੈ ਹੀ ਨਹੀਂ ਕੋਈ ਇਸ ਚੀਜ਼ ਨਾਲ ਵੀ ਅਸੀਂ ਵਾਪਸ ਜਾਣਾ ਹੈ। ਜਾਣਾ ਤਾਂ ਦੋ ਹੀ ਹੈ, ਚਾਹੇ ਜਿੱਤ ਕੇ ਜਾਵਾਂਗੇ ਚਾਹੇ ਲਾਸ਼ਾਂ ਜਾਣਗੀਆਂ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਤੁਸੀਂ ਮੇਰੇ ਨਾਲ ਗੱਲਬਾਤ ਕੀਤੀ ਆ। ਤੇ ਗੱਲਾਂ ਵਾਕਈ ਇਦਾਂ ਵੀ ਜੇ ਤੁਸੀਂ ਦੇਖੋ ਵੀ ਇਹ ਪੂਰਾ ਲਾਣਾ ਬੈਠਾ ਆ, ਇਦਾਂ ਹੀ ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਸਕੀਰੀਆਂ ਲੈ ਕੇ ਆਉਣ ਡਏ ਨੇ। ਇਹ ਤਾਂ ਰਾਜਸਥਾਨੀ, ਅਸੀਂ ਗੰਗਾ ਨਗਰੀਏ ਕਹਿ ਲਈਏ ਜਿਹਨਾਂ ਨੂੰ। ਪੰਜਾਬ ਦੀ ਖਸਲਤ ਜਾਂ ਪੰਜਾਬੀ ਜਾਂ ਕਿਰਸਾਨੀ ਦੀ ਖਸਲਤ ਇਹੀ ਆ ਵੀ ਜਿੱਥੇ ਜਿੱਥੇ ਇਹ ਜਾਂਦੇ ਆ, ਇਹਨਾਂ ਨੂੰ ਸਬਰ ਸੰਤੋਖ ਤੇ ਨਾਲ ਠਰਮਾ ਵੀ ਆਉਂਦਾ ਹੈ। ਤੇ ਜਦੋਂ ਫਿਰ ਇਹ ਜੋਸ਼ ਫੜਦੇ ਆ ਤੇ ਉਹ ਕਹਿੰਦੇ ਨਾ, ਜੇ ਪੁਰਾਣਾ ਇੰਜਣ ਸਟਾਰਟ ਨਾ ਹੋਵੇ ਤਾਂ ਨਾ ਵੀ ਹੋਵੇ, ਤੇ ਜਦੋਂ ਹੋ ਗਿਆ ਫਿਰ ਸਭ ਨੂੰ ਪਿੱਛੇ ਛੱਡ ਦਿੰਦਾ। ਇਹ ਉਹ ਗੱਲ ਆ ਕਿਸਾਨੀ ਦੀ। ਸੋ ਲਗਾਤਾਰ ਅਪਡੇਟ ਵੀ ਦਿੰਦਾ ਰਵਾਂਗਾ, ਪਰ ਹੌਸਲਿਆਂ ਦੀਆਂ ਕਹਾਣੀਆਂ ਔਰ ਇਦਾਂ ਦੀਆਂ ਕਹਾਣੀਆਂ ਜਿਹੜੀਆਂ ਵਾਕਈ ਤੁਹਾਨੂੰ ਦੱਸਣ ਵੀ ਇਹ ਕਿਸਾਨ ਹੁੰਦੇ ਆ, ਲਗਾਤਾਰ ਤੁਹਾਡੇ ਤੱਕ ਲੈ ਕੇ ਆਉਂਦਾ ਰਵਾਂਗਾ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਸ਼ੰਭੂ ਤੋਂ।